ਜ਼ਿਕਰ ਹੋਇਆ ਇੱਥੋਂ, ਵਜ਼ੀਰ ਖਾਨ ਦਾ ਜ਼ਿਕਰ ਹੋਇਆ, ਇੱਥੇ ਘੱਲੂਘਾਰੇ ਹੋਏ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, 35-35 ਹਜ਼ਾਰ, 40-40 ਹਜ਼ਾਰ, ਬੱਚੇ ਵੀ ਬਖਸ਼ੇ ਨਹੀਂ ਗਏ, ਔਰਤਾਂ ਬੱਚਿਆਂ ਦੇ ਸਿਰਾਂ ਨੂੰ ਨੇਜ਼ਿਆਂ ਤੇ ਟੰਗ ਕੇ ਕਤਲੋ ਗਾਰਤ ਹੋਈ ਤੇ ਉਹ ਨਹੀਂ ਮੁਕਾ ਸਕੇ ਭਗਵੰਤ। ਆ ਮੀਰ ਮੰਨੂ ਦਾ ਹੁਣੇ ਪੜ੍ਹ ਕੇ ਗਏ ਕੋਟ। ਮੰਨੂ ਸਾਡੀ ਦਾਤਰੀ, ਭਗਵੰਤ ਚੰਗੀ ਤਰ੍ਹਾਂ ਸੁਣ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸੁਆਏ ਹੋਏ। ਆਹ ਦੇਖ ਲੈ ਇਕੱਠ ਅੱਜ। ਆ ਭਗਵੰਤ, ਅੱਜ ਇਕੱਠ ਦੇਖ ਲੈ। ਭਗਵਾ ਭਾਨਾ ਸਿੱਧੂ ਅੱਜ ਇੱਕ ਬੇਇਨਸਾਫੀ ਦਾ ਮੁਜੱਸਮਾ ਬਣਾਇਆ ਤੂੰ ਉਸ ਨੂੰ। ਜ਼ਮਾਨਤ ਮਿਲੀ, ਇੱਕ ਹੋਰ ਪਰਚਾ। ਜਦੋਂ ਪਤਾ ਲੱਗਿਆ ਕਿ ਕੋਈ ਇਹਦੇ 'ਚ ਵੀ ਜ਼ਮਾਨਤ ਮਿਲ ਜਾਣੀ ਆ, ਇੱਕ ਅਬੋਹਰ ਦੇ ਵਿੱਚ ਝੂਠਾ ਪਰਚਾ। ਮੈਂ ਇੱਕ ਅੱਜ ਤੁਹਾਡੇ ਕੋਲੋਂ, ਇਸ ਤੋਂ ਪਹਿਲਾਂ ਕਿ ਮੈਂ ਅੱਗੇ ਥੋੜ੍ਹੀ ਜਿਹੀ ਗੱਲ ਕਰਨੀ ਆ, ਮੈਂ ਤੁਹਾਡੇ ਕੋਲ ਇੱਕ ਨਾ ਇੱਕ ਮਤਾ ਪਾਸ ਕਰਵਾਉਣਾ ਵਾ, ਕਿਉਂਕਿ ਭਗਵੰਤ ਮਾਨ ਦੋ ਚੀਜ਼ਾਂ, ਦੋ ਫੋਟੋਆਂ ਟੰਗਦਾ ਆਪਣੇ ਪਿੱਛੇ, ਕੇਜਰੀਵਾਲ ਵੀ ਟੰਗਦਾ ਵਾ, ਇੱਕ ਟੰਗਦਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਟੰਗਦਾ ਉਹ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸਾਡਾ ਸੰਵਿਧਾਨ ਘੜਿਆ। ਦੋਸਤੋ, ਬਹਾਦਰ ਪੰਜਾਬੀਓ, ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀਂਦਾ ਹੁੰਦਾ, ਕੀ ਉਸਨੇ ਆ NSA ਤੇ ਟਾਡੇ ਵਰਗੇ ਤੇ ਪੋਟਾ ਵਰਗੇ ਕਾਲੇ ਕਾਨੂੰਨਾਂ ਦਾ ਸਾਥ ਦੇਣਾ ਸੀਗਾ? ਹਰਗਿਜ਼ ਨਹੀਂ। ਜਿਹੜਾ ਆਦਮੀ ਆਪਣੀ ਜਾਨ ਗਵਾ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ, ਉਸ ਦੀ ਫੋਟੋ ਟੰਗੀ ਹੋਈ ਆ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਟੰਗੀ ਹੋਈ ਆ। ਕੀ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਘੜਿਆ, ਕੀ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਭਾਨੇ ਸਿੱਧੂ ਤੇ ਤਿੰਨ ਝੂਠੇ ਪਰਚੇ, ਜੇ ਖਹਿਰੇ ਦੀ ਜ਼ਮਾਨਤ ਹੋਵੇ, ਉਹਦੇ ਤੇ ਇੱਕ ਉਦੋਂ ਤੜਕੇ 2 ਵੱਜ ਕੇ 10 ਮਿੰਟ ਤੇ ਇੱਕ ਝੂਠਾ ਪਰਚਾ, ਕਦੀ ਲੱਖੇ ਤੇ ਪਰਚਾ, ਕਦੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ NSA ਲਾ ਕੇ ਤੇ ਅਸਾਮ ਦੀਆਂ ਜੇਲ੍ਹਾਂ ਵਿੱਚ। ਸੰਵਿਧਾਨ ਦੇ ਵਿੱਚ ਸਭ ਕੁਝ ਹੈ। ਅਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਹੈ ਅਜਨਾਲੇ ਥਾਣੇ 'ਚ, ਵੈਸੇ ਤਾਂ ਕਰਦਾ ਸੀ ਉਹ ਪ੍ਰਚਾਰ, ਸਿੱਖੀ ਦਾ ਪ੍ਰਚਾਰ, ਨਸ਼ਿਆਂ ਦਾ ਖਿਲਾਫ ਪ੍ਰਚਾਰ, ਲੇਕਿਨ ਚਲੋ ਮੰਨ ਲਿਆ ਕਿ ਅਜਨਾਲੇ ਵਿੱਚ ਇੱਕ ਝੜਪ ਹੋ ਗਈ, ਤੁਸੀਂ 307 ਲਾਓ, ਤੁਸੀਂ 452 ਲਾਓ, ਤੁਸੀਂ ਉਹਨਾਂ ਦੇ ਪਰਚੇ ਦਰਜ ਕਰਕੇ ਉਹਨੂੰ punjab ਦੀ ਜੇਲ੍ਹ ਵਿੱਚ ਰੱਖੋ। ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਤੁਹਾਨੂੰ ਅਧਿਕਾਰ ਦਿੱਤਾ ਸੀ ਇਸ ਸੰਵਿਧਾਨ ਦੇ ਵਿੱਚ ਕਿ punjab ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਅਸਾਮ ਦੀਆਂ ਜੇਲ੍ਹਾਂ ਵਿੱਚ। ਸੋ ਅੱਜ ਤੁਹਾਡੇ ਜ਼ਰੀਏ, ਕਿਉਂਕਿ ਅੱਜ ਇੱਕ punjab ਦਾ ਇਕੱਠ ਆ, ਇਸ ਇਕੱਠ ਵਿੱਚ ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ, ਸਾਰੇ ਵਰਗਾਂ ਦੇ ਲੋਕ, ਮੈਂ ਤੁਹਾਡੇ ਕੋਲ ਅੱਜ ਹੱਥ ਖੜੇ ਕਰਕੇ ਜੈਕਾਰਾ ਛੱਡ ਕੇ ਇੱਕ ਮਤਾ ਪਾਸ ਕਰਾਉਣਾ ਕਿ ਘੱਟੋ ਘੱਟ ਜੇ ਜ਼ੁਲਮ ਕਰਨਾ ਵਾ, ਕਰ ਤਕੜਾ ਹੋ ਕੇ, ਅਸੀਂ ਝੱਲਾਂਗੇ। ਜੇ ਤੂੰ ਜ਼ੁਲਮ ਕਰਨਾ, ਜਿੰਨਾ ਤੇਰੇ ਕੋਲ ਸਰਕਾਰੀ ਤੰਤਰ ਦਾ ਤੁਸੀਂ ਦੁਰਉਪਯੋਗ ਕਰ ਸਕਦੇ ਆ, ਪਰਚੇ ਕਰ ਸਕਦੇ ਆ, ਜੇਲ੍ਹਾਂ 'ਚ ਸੁੱਟ ਸਕਦੇ ਆ, ਕਰ, ਪਰ ਫਿਰ ਉਹ ਦੋ ਫੋਟੋਆਂ ਪਿੱਛੋਂ ਲਾ ਦਿਓ। ਜੇ ਸਹਿਮਤ ਹੋ ਤਾਂ ਕਰੇ ਹੱਥ ਖੜੇ ਕਰਕੇ ਇਹ ਕਹੋ ਭਗਵੰਤ ਨੂੰ ਕਿ ਅੱਜ ਤੋਂ ਬਾਅਦ ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਸਕਦਾ, ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਲਾ ਸਕਦਾ। ਜੇ ਸਹਿਮਤ ਹੋ ਤਾਂ ਜੈਕਾਰਾ ਛੱਡੋ, ਬੋਲੇ ਸੋ ਨਿਹਾਲ। ਆ ਦੇਖ ਲੈ ਭਗਵੰਤ। ਔਰ ਮੈਨੂੰ ਤਾਂ ਨਾ ਇੱਕ ਦਿਨ ਮੈਂ, ਦੋਸਤੋ, ਮੈਂ ਇਨਸਾਨ ਆ, ਮੈਂ ਰਾਜਨੀਤੀ ਨੂੰ ਧੰਦਾ ਨਹੀਂ ਕਦੀ ਬਣਾਇਆ। ਬਹੁਤੇ ਲੋਕ ਰਾਜਨੀਤੀ ਦਿਮਾਗ ਦੀਆਂ ਚਾਲਾਂ ਨਾਲ ਚੱਲਦੇ ਨੇ। ਮੈਂ ਇੱਕ ਇਮੋਸ਼ਨਲ, ਜਜ਼ਬਾਤੀ, ਜਿਹਦੇ ਬੰਦੇ ਦੇ ਅੰਦਰ ਜਜ਼ਬਾਤ ਹੀ ਨਹੀਂ ਹੈ, ਜਿਹਦੇ ਅੰਦਰ ਦਿਲ ਨਹੀਂ ਧੜਕਦਾ, ਉਹ ਫਿਰ ਮੈਂ ਸਮਝਦਾ ਕਿ ਇਨਸਾਨ ਨਹੀਂਗਾ। ਮੈਨੂੰ ਦੁੱਖ ਹੋਇਆ ਸੁਣ ਕੇ, ਮੈਂ ਲੱਖੇ ਨੂੰ ਫੋਨ ਕੀਤਾ, ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਵਾ ਕਿ ਭਾਨੇ ਸਿੱਧੂ ਨੂੰ ਜਿੱਦਣ ਆ ਕੜਕਦੀ ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ, ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜੀ ਗਈ। ਅਗਰ ਉਸਨੇ ਇਹ ਗੁਨਾਹ ਕੀਤਾ ਵਾ ਤੇ ਦੋਸਤੋ, ਇਹ ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਇਸ ਦਾ ਅਵਸ਼ ਉਸ ਨੂੰ ਉਹਦੀ ਕਚਹਿਰੀ ਵਿੱਚ ਵੀ ਤੇ ਤੁਹਾਡੀ ਕਚਹਿਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲਦ 2024 ਦੀਆਂ ਚੋਣਾਂ ਵਿੱਚ। ਆਪਾਂ ਸਾਰੇ ਜਮਹੂਰੀਅਤ 'ਚ ਯਕੀਨ ਰੱਖਦੇ ਹਾਂ, ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ। ਆਪਾਂ ਜੋਸ਼ ਨੂੰ ਹੋਸ਼ ਦੇ ਨਾਲ ਲੈ ਕੇ ਚੱਲਣਾ ਵਾ। ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ, ਇਸ ਆਜ਼ਾਦ india ਦੇ ਵਿੱਚ। ਇੱਕ ਪੀੜ੍ਹੀ ਸਾਡੀ ਖਾੜਕੂ ਲਹਿਰ ਖਾ ਗਈ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਭਾਈ ਗੁਰਦੇਵ ਸਿੰਘ ਕੌਂਕੇ, ਜਥੇਦਾਰ ਅਕਾਲ ਤਖਤ ਸਾਹਿਬ, 31-32 ਸਾਲ ਹੋ ਗਏ। ਮੈਂ ਉਹਦੇ ਘਰ ਗਿਆ, ਉਹਦਾ ਪੁੱਤਰ, ਉਹਦੇ ਚਿਹਰੇ 32 ਸਾਲ ਬਾਅਦ ਵੀ ਉਹਦੇ ਅੱਖਾਂ ਚੋਂ ਹੰਝੂ ਡਿੱਗਦੇ ਸੀਗੇ ਆਪਣੇ ਪਿਓ ਨੂੰ ਯਾਦ ਕਰਕੇ। 32 ਸਾਲ ਬਾਅਦ ਵੀ ਇੱਕ ਪੀੜ੍ਹੀ ਝੂਠੇ ਪੁਲਿਸ ਮੁਕਾਬਲੇ, ਚੱਡੇ ਪਾੜ, third torture, third degree torture। ਇੱਕ ਪੀੜ੍ਹੀ ਸਾਡੀ ਉੱਥੇ ਜ਼ਾਇਆ ਹੋਈ। ਦੂਸਰੀ ਪੀੜ੍ਹੀ ਸਾਡੀ ਨਸ਼ੇ ਨੇ ਖਪਤ ਕੀਤੀ ਹੈ। ਮੈਂ ਨਾਭੇ ਜੇਲ੍ਹ 'ਚ ਰਹਿ ਕੇ ਆਇਆ, ਮਾਫ ਕਰਨਾ, ਚੰਗਾ ਨਹੀਂ ਲੱਗਦਾ। ਅਗਰ 1000 ਆਦਮੀ ਉੱਥੇ ਨਜ਼ਰਬੰਦ ਹੈ, 900 ਬੰਦਾ ਗੋਲੀਆਂ ਤੇ ਲੱਗਾ ਹੋਇਆ, ਉੱਥੇ ਕੋਈ ਡੀ ਐਡਿਕਸ਼ਨ ਨਹੀਂ ਗੀ, ਕੋਈ ਨਸ਼ਾ ਛਡਾਊ ਪ੍ਰੋਗਰਾਮ, ਉਹ ਨਸ਼ਾ ਵਧਾਊ ਪ੍ਰੋਗਰਾਮ। ਔਰ ਹਰ ਕਿਸਮ ਦਾ ਨਸ਼ਾ punjab ਦੀਆਂ ਸਾਰੀਆਂ ਜੇਲ੍ਹਾਂ ਵਿੱਚ ਹਰ ਕਿਸਮ ਦਾ ਨਸ਼ਾ ਚਾਰ ਦੀਵਾਰੀ ਦੇ ਅੰਦਰ ਮਿਲਦਾ। ਤੀਸਰੀ ਪੀੜ੍ਹੀ ਸਾਡੀ ਆ, ਜਿੰਨੇ ਤੁਸੀਂ ਬੈਠੇ ਹੋ, ਸਭ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ। ਪਿਛਲੇ ਕੁਝ ਸਾਲਾਂ 'ਚ ਸਾਡੇ ਬੱਚੇ ਇੱਥੋਂ ਉਦਾਸ ਹੋ ਕੇ, ਇੱਥੋਂ ਹਤਾਸ਼ ਹੋ ਕੇ, ਕੋਈ 50 ਲੱਖ ਰੁਪਏ ਖਰਚ ਕੇ ਜਾ ਰਿਹਾ, ਕੋਈ 25 ਲੱਖ ਰੁਪਏ ਖਰਚ ਕੇ ਜਾ ਰਿਹਾ। ਰਿਪੋਰਟ ਅਨੁਸਾਰ ਹਰ ਸਾਲ ਇਕੱਲੇ ਕੈਨੇਡਾ ਦੇ ਵਿੱਚ 1 ਲੱਖ ਨੌਜਵਾਨ ਸਾਡਾ ਵਿਦੇਸ਼ਾਂ ਵਿੱਚ ਜਾ ਰਿਹਾ। 3 ਕਰੋੜ ਆਬਾਦੀ ਚੋਂ ਹੁਣ ਤੱਕ ਘੱਟੋ ਘੱਟ ਕਹਿਣ ਲੱਗਿਆ 70 ਲੱਖ punjab ਦੇ ਵਸਿੰਦੇ ਇੱਥੋਂ ਲਾਚਾਰ, ਬੇਬਸ, ਮਜਬੂਰ, ਨਾਰਾਜ਼ ਹੋ ਕੇ ਵਿਦੇਸ਼ਾਂ ਵਿੱਚ ਚਲੇ ਗਏ ਨੇ। ਔਰ ਜਦੋਂ 1 ਲੱਖ ਨੌਜਵਾਨ ਬਾਹਰ ਜਾਵੇ ਇੱਕ ਸਾਲ ਵਿੱਚ, ਉਹ ਅਗਰ ਨਾਲ ਆਪਣੀ ਪੜ੍ਹਾਈ ਵਾਸਤੇ 20 ਤੋਂ 25 ਲੱਖ ਰੁਪਇਆ ਲੈ ਕੇ ਜਾਵੇ, ਨਾ ਸਿਰਫ ਸਾਡਾ ਹਿਊਮਨ ਰਿਸੋਰਸ ਖਤਮ ਹੋਇਆ, ਸਾਡੀ ਨੌਜਵਾਨੀ ਬਰਬਾਦ ਹੋਈ, ਲੇਕਿਨ ਉਹਦੇ ਨਾਲ ਨਾਲ ਸਾਡਾ ਅਰਬਾਂ ਖਰਬਾਂ ਰੁਪਈਆ punjab ਦਾ ਉਹ ਸਾਰਾ ਵਿਦੇਸ਼ਾਂ ਦੇ ਵਿੱਚ ਚਲੇ ਗਿਆ ਵਾ। ਤੇ ਕਹਿਣ ਨੂੰ ਭਗਵੰਤ ਕਹੀ ਜਾਂਦਾ ਰੰਗਲਾ punjab, ਆ ਖੰਭਿਆਂ ਤੇ ਲਾਤੇ ਬੋਰਡ। ਯੋਗਾ ਜਲੰਧਰ ਕਰਨੀ ਹੁੰਦੀ ਆ ਤੇ ਖੰਭੇ ਸਾਰੇ punjab ਦੇ ਮਾਨਸਾ ਤੇ ਬਠਿੰਡਾ ਦੇ ਭਰ ਦਿੰਦੇ। ਮੰਨ ਲਿਆ ਇੱਕ ਮਿੰਟ ਲਈ, ਮੈਂ ਹਮੇਸ਼ਾ ਸੱਚ 'ਚ ਵਿਸ਼ਵਾਸ ਰੱਖਦਾ, ਮੰਨ ਲਿਆ ਤੂੰ ਕਹਿਣਾ ਕਿ ਤੁਸੀਂ 30 32 ਹਜ਼ਾਰ ਨੌਜਵਾਨਾਂ ਨੂੰ ਨੌਕਰੀ ਦਿੱਤੀ ਹੈ। ਮੇਰਾ ਮੰਨਣਾ ਅੱਜ punjab ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿ 3 ਕਰੋੜ ਆਬਾਦੀ ਚੋਂ ਅੱਜ ਜਦੋਂ ਗੱਲ ਕਰ ਰਹੇ, ਘੱਟੋ ਘੱਟ 25 ਲੱਖ ਨੌਜਵਾਨ ਲੜਕੀਆਂ ਤੇ ਲੜਕੇ ਬੱਚੇ ਆਪਣੇ ਉਹ ਬੇਰੁਜ਼ਗਾਰ ਨੇ। ਜੇ ਫਰਜ਼ ਕਰੋ ਇੱਕ ਮਿੰਟ ਵਾਸਤੇ 30,000 ਨੂੰ ਦੇ ਵੀ ਦਿੱਤੀ ਆ, ਕੀ 30,000 ਨਾਲ ਰੰਗਲਾ ਹੋ ਜਾਏਗਾ? ਉਹ 24 ਲੱਖ 70 ਹਜ਼ਾਰ ਦਾ ਕੀ ਬਣੇਗਾ? ਜਦ ਤੱਕ ਅਸੀਂ ਖੇਤੀ ਨੂੰ ਮੁੜ ਕੇ ਆਪਣੇ ਪੈਰਾਂ ਤੇ ਨਹੀਂ ਲੈ ਕੇ ਆਉਂਦੇ, ਸਾਡੇ ਇੱਥੋਂ ਦੇ ਇੰਡਸਟਰੀ ਨੂੰ ਪੈਰਾਂ ਤੇ ਨਹੀਂ ਲੈ ਕੇ ਆਉਂਦੇ, ਉਦੋਂ ਤੱਕ ਆਪਾਂ ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਈਏ ਸਰਕਾਰੀ ਮਸ਼ੀਨਰੀ ਦੇ ਥਰੂ, ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਈਏ ਮੀਡੀਆ ਦੇ ਥਰੂ, ਕੱਖ ਮੇਰੇ ਵੀਰੋ ਲੱਭ ਨਹੀਂ ਸਕਦਾ। ਉਹਨਾਂ ਨੁਕਤਿਆਂ ਤੇ ਮੈਂ ਆਉਣ ਲੱਗਾ, ਲੇਕਿਨ ਮੈਨੂੰ ਗੱਲ ਕਰ ਰਿਹਾ ਸੀ ਮੈਂ ਸਿੱਖਾਂ ਦੀ। ਤੁਹਾਨੂੰ ਪਤਾ ਵਾ ਕਿ ਜਿਹੜਾ ਬੇਅਦਬੀ ਦਾ ਮਸਲਾ ਲਟਕ ਰਿਹਾ ਬਹੁਤ ਦੇਰ ਦਾ, ਪਿਛਲੇ 1.75 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ, ਐਸਐਸਪੀ ਫਰੀਦਕੋਟ ਨੇ ਜਿਹੜਾ ਡੇਰੇ ਦਾ ਹੈੱਡ ਆ, ਸੱਚਾ ਸੌਦੇ ਦਾ, ਉਹਨੂੰ ਪ੍ਰੋਸੀਕਿਊਟ ਕਰਨ ਲਈ, ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਲੈਣ ਵਾਸਤੇ ਐਸਐਸਪੀ ਨੂੰ ਹੋਮ ਡਿਪਾਰਟਮੈਂਟ ਦੀ ਪਰਮਿਸ਼ਨ ਲੈਣੀ ਪੈਂਦੀ ਆ, ਕਿਉਂਕਿ ਉਹਦੇ ਧਾਰਾਵਾਂ 195 ਏ, 153 ਏ, ਉਹਨਾਂ ਸੈਕਸ਼ਨਸ ਦੇ ਨੂੰ ਕਿਸੇ ਦੇ ਖਿਲਾਫ ਵਰਤਣ ਵਾਸਤੇ ਜ਼ਿਲ੍ਹਾ ਪੁਲਿਸ ਨੂੰ ਹੋਮ ਡਿਪਾਰਟਮੈਂਟ ਦੀ ਤੇ ਚੀਫ ਮਿਨਿਸਟਰ ਦੀ ਪਰਮਿਸ਼ਨ ਲੈਣੀ ਪੈਂਦੀ। ਹੋਮ ਡਿਪਾਰਟਮੈਂਟ ਇਸ ਲਈ ਕਿਉਂਕਿ ਭਗਵੰਤ ਮਾਨ ਹੋਮ ਮਿਨਿਸਟਰ ਵੀ ਆ। ਪਿਛਲੇ 1.75 ਸਾਲ ਤੋਂ ਭਗਵੰਤ ਨੇ ਬਰਗਾੜੀ ਦੇ ਮੁੱਦੇ ਤੇ ਡੇਰੇ ਦੇ ਮੁਖੀਆ ਦੇ ਖਿਲਾਫ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਮੇਰੇ ਵੀਰੋ, ਝੂਠ ਬੋਲ ਰਹੇ ਨੇ ਸਾਰੇ। 24 ਘੰਟਿਆਂ 'ਚ ਬੇਅਦਬੀ ਖਤਮ ਕਰ ਦਿਆਂਗੇ, 24 ਘੰਟਿਆਂ 'ਚ ਸਜ਼ਾ ਦੇ ਦਾਂਗੇ। ਇਸ ਕਰਕੇ ਇਹਨਾਂ ਤੇ ਯਕੀਨ ਕਰਨਾ ਬਹੁਤ ਔਖਾ। ਠੀਕ ਹੈ, ਅਸੀਂ ਵੋਟ ਪਾ ਬੈਠੇ ਹਾਂ, ਆਪਾਂ ਉਹਨਾਂ ਦੇ ਝਾਂਸੇ 'ਚ, ਬਦਲਾਅ ਦੇ ਨਾਰੇ 'ਚ ਆ ਚੁੱਕੇ ਹਾਂ, ਲੇਕਿਨ ਅਸਲੀਅਤ ਕੀ ਬੋਲਦੀ ਆ? ਅੱਜ ਤੋਂ 2-3 ਦਿਨ ਪਹਿਲਾਂ ਦਵਿੰਦਰਪਾਲ ਸਿੰਘ ਭੁੱਲਰ, ਉਹ ਸਜ਼ਾ ਕੱਟ ਚੁੱਕਾ ਵਾ, ਪਤਾ ਨਹੀਂ ਕਿੰਨੇ ਵਰ੍ਹੇ ਉੱਤੇ ਰਹਿ ਚੁੱਕਾ, ਪਿਛਲੇ 30 30 ਸਾਲ ਦਾ ਉਹ ਆਦਮੀ ਅੰਦਰ ਆ। ਉਸ ਦੀ ਰਿਹਾਈ ਦੀ ਫਾਈਲ ਦਿੱਲੀ ਗਵਰਨਮੈਂਟ, ਦਿੱਲੀ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ ਨੇ ਉਸ ਦੀ ਰਿਹਾਈ ਦੀ ਫਾਈਲ ਰਿਜੈਕਟ ਕੀਤੀ ਆ। ਇਹ ਕਹਿੰਦੇ ਨੇ ਅਸੀਂ punjab ਦੇ ਲੋਕਾਂ ਦੇ ਨਾਲ ਆ। ਸਿੱਖ ਚੀਫ ਮਿਨਿਸਟਰ ਹੋਵੇ, ਉਹਦੇ ਪੱਗ ਸਿਰ ਤੇ ਬੰਨ੍ਹੀ ਹੋਵੇ ਤੇ ਯਾਰ ਉਹ ਸਿੱਖਾਂ ਦੀ ਨਸਲਕੁਸ਼ੀ ਕਰਨ ਤੇ ਆ ਜਾਵੇ, ਉਹ ਆਪਣੇ ਹੀ ਨੌਜਵਾਨਾਂ ਦੇ ਖਿਲਾਫ ਪਰਚੇ, ਆਪਣਿਆਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾਵੇ, ਇਹਦੇ ਨਾਲੋਂ ਸ਼ਰਮਨਾਕ ਮੈਂ ਸਮਝਦਾ ਕਿ ਕਾਰਾ ਕੋਈ ਹੋ ਨਹੀਂ ਸੀ ਸਕਦਾ। ਔਰ ਇਸ ਨਾਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੀ ਦੇਖੋ ਮੈਂ ਜਿਹੜੀ ਕਹੀ, ਅੱਜ ਬਹੁਤ ਵੱਡਾ ਇਕੱਠ ਹੈ ਨਾ, ਕੋਈ ਪਾਰਟੀ ਦੇ ਨਾਲ ਕਨੈਕਟਡ ਤਾਂ ਕੋਈ ਨਹੀਂ ਗਾ, ਤੁਸੀਂ punjab ਦੇ ਹਿੱਤ ਵਿੱਚ ਆਏ ਹੋ। ਮੈਂ ਤੁਹਾਨੂੰ ਸਿਰਫ ਇਹ ਅਪੀਲ ਕਰਨਾ ਚਾਹੁੰਦਾ ਕਿ ਦੇਖੋ, ਇੱਥੋਂ ਗਰਮ ਕਰਕੇ ਮੈਂ ਵੀ ਜਿੱਧਰ ਨੂੰ ਮਰਜ਼ੀ ਹਜੂਮ ਲਿਜਾ ਸਕਦਾ, ਟਾਕਰਾ ਕਰਵਾ ਸਕਦਾ, ਪਰ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ। ਇਹ ਸਮਾਂ ਹੈ ਕਿ ਮੈਂ ਭਗਵੰਤ ਨੂੰ ਕਹੂੰਗਾ ਕਿ ਨਫ਼ਰਤ ਦੀ ਰਾਜਨੀਤੀ ਛੱਡ, ਇਹਦੇ ਚ ਕੱਖ ਨਹੀਂ ਲੱਭਣਾ। ਕੈਪਟਨ ਬਾਦਲ ਕਰਕੇ ਦੇਖ ਹਟੇ ਨੇ, ਇਹਦੇ ਚ ਰੁਪਈਆ ਨਹੀਂ ਕਿਸੇ ਦਾ ਰਿਕਵਰ ਹੋਇਆ। ਆ ਹੁਣੇ ਕਹਿੰਦਾ ਸੀ ਪਿੱਛੇ ਜੇ ਕਿ ਮੈਂ ਫੜ ਫੜ ਕੇ ਇਸ ਲਈ ਅੰਦਰ ਦੇ ਰਿਹਾ, ਸਰਕਾਰੀ ਖਜ਼ਾਨੇ ਦਾ ਪਾਈ ਪਾਈ ਵਾਪਸ ਕਰਨਾ। ਮੁਖਤਾਰ ਅੰਸਾਰੀ ਇੱਕ ਯੂਪੀ ਦਾ ਗੈਂਗਸਟਰ ਸੀਗਾ, ਅਮਰਿੰਦਰ ਨੇ ਉਸ ਨੂੰ ਜੇਲ੍ਹ ਵਿੱਚ ਰੱਖਿਆ, 55 ਲੱਖ ਰੁਪਈਆ ਪ੍ਰਾਈਵੇਟ ਲਾਇਰਸ ਦੇ ਉੱਤੇ ਖਰਚਿਆ। ਕਹਿੰਦਾ ਮੈਂ 55 ਲੱਖ ਰੁਪਈਆ ਖਜ਼ਾਨੇ 'ਚ ਵਾਪਸ ਕਰਾਉਣਾ। ਪੰਜੀ ਨਹੀਂ ਕਰਾ ਸਕਦਾ ਤੂੰ ਭਗਵੰਤ। ਤੂੰ ਤਾਂ ਹੁਣ ਤਾਜ਼ਾ ਮੇਰੇ ਖਿਲਾਫ, ਮੇਰੀ ਜ਼ਮਾਨਤ ਰੱਦ ਕਰਾਉਣ ਦੇ ਖਿਲਾਫ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਐਡੇ ਵੱਡੇ ਵਕੀਲ ਕੀਤੇ, 200 ਸਰਕਾਰੀ ਜਿਹੜੀ ਫੌਜ ਹੈ ਵਕੀਲਾਂ ਦੀ, ਉਹਨੂੰ ਛੱਡ ਕੇ ਦੋ ਐਡੇ ਵੱਡੇ ਵਕੀਲ, ਤੁਸੀਂ ਮੰਨਣਾ ਨਹੀਂ, ਤੁਸੀਂ ਸਧਾਰਨ ਪਿੰਡਾਂ ਚੋਂ ਬਹੁਤ ਅੱਛੇ ਲੋਕ ਹੋ, ਸੱਚੇ ਸੁੱਚੇ ਹੋ। ਤੁਹਾਨੂੰ ਪਤਾ ਕਿੰਨੀ ਫੀਸ ਆ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਦੇ ਇੱਕ ਦਿਨ, ਜਿਹੜੇ ਟੌਪ ਤੇ ਕੀਤੇ ਭਗਵੰਤ ਨੇ ਮੇਰੇ ਖਿਲਾਫ? 25 ਲੱਖ ਰੁਪਈਆ ਇੱਕ ਪੇਸ਼ੀ ਦੀ, ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਪਾ ਕੇ 5 ਕਰੋੜ ਤੱਕ ਕੱਲਾ ਮੇਰੇ ਤੇ ਖਰਚਾ ਵਾ ਭਗਵੰਤ, 5 ਕਰੋੜ ਰੁਪਈਆ ਮੇਰੇ ਤੇ। ਪਰ ਦੋਸਤੋ, ਬਹਾਦਰ ਲੋਕੋ, ਆ ਭੈਣਾਂ ਬੈਠੀਆਂ ਮੇਰੀਆਂ ਮਾਤਾਵਾਂ, ਮੈਂ ਤੁਹਾਡੇ ਨਾਲ ਮੇਰਾ ਪ੍ਰਣ ਆ। ਭਗਵੰਤ, ਹੁਣ ਅੱਛੀ ਤਰ੍ਹਾਂ ਸੁਣ ਲਾ, ਕਿਉਂਕਿ ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ ਨਾ, ਉਹ ਕਹਿੰਦੇ ਤੇਰੇ ਤੇ ਆਹ ਸ਼ਰਤਾਂ ਨੇ। ਔਰ ਹੋ ਸਕਦਾ ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ, ਜਦੋਂ ਮੈਂ ਕਿਹਾ ਕਿ ਮੈਂ ਤਾਂ ਹੈ ਹੀ ਜਜ਼ਬਾਤੀ ਬੰਦਾ ਹਾਂ, ਮੈਂ ਤਾਂ ਮੰਨਦਾ ਵਾਂ, ਹੋ ਸਕਦਾ ਮੈਂ ਉਹ ਜ਼ਮਾਨਤ ਦੀ ਕੋਈ ਸ਼ਰਤ ਵੀ ਉਰੇ ਪਰੇ ਕਰ ਸਕਦਾ, ਪਰ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਭਗਵੰਤ ਨੂੰ ਕਿ ਜੇ ਤੇਰਾ ਦਿਲ ਨਹੀਂ ਨਾ ਹਲੇ ਭਰਿਆ, ਤੂੰ ਖੈਰੇ ਦੇ ਖਿਲਾਫ ਹੋਰ ਪਰਚੇ ਕਰ, ਮੈਨੂੰ ਜਿੰਨੀ ਵਾਰੀ ਕਹੇਗਾ ਉਨੀ ਵਾਰੀ ਮੈਂ ਤੇਰੇ punjab ਦੀ ਖਾਤਰ ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਹਾਂ। ਪਰੰਤੂ ਪਰ ਕੁਝ punjab ਦਾ ਤਾਂ ਭਲਾ ਕਰ। ਮੈਂ ਦੋਸਤੋ ਵਿਹਲਾ ਸੀ, ਪੜ੍ਹਿਆ, ਸਾਰੇ ਕੈਰੈਕਟਰਸ ਪੜ੍ਹੇ, ਪਹਿਲਾਂ ਵੀ ਜਾਣਦਾ ਸੀਗਾ punjab, ਮਹਾਰਾਜਾ ਰਣਜੀਤ ਸਿੰਘ, ਸਾਡੇ ਗੁਰੂ ਸਾਹਿਬਾਨ, ਪਾਕਿਸਤਾਨ ਦਾ ਇਮਰਾਨ ਖਾਨ, ਬਹੁਤ ਕੁਝ ਪੜ੍ਹਿਆ। ਇੱਕ ਇਹਦੇ ਵਿੱਚ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹਿਆ, ਮੈਂ ਕਦੀ ਜ਼ਿੰਦਗੀ ਵਿੱਚ ਯਤਨ ਕੀਤਾ ਕਿ ਰੋਣਾ ਨਹੀਂਗਾ। ਅਕਸਰ ਜਦੋਂ ਤੁਹਾਡੇ ਮਾਂ ਪਿਓ ਜਾਂਦੇ ਨੇ ਤਾਂ ਉਹ ਰੁਕਦਾ ਨਹੀਂ ਹੁੰਦਾ, ਪਰ ਉਦਾਂ ਨਹੀਂ ਮੈਂ ਡਰਦਾ, ਨਾ ਮੈਂ ਰੋਇਆ, ਪਰਚੇ ਪੁਰਚਿਆਂ ਦੀ ਮੈਨੂੰ ਕੋਈ ਪਰਵਾਹ ਨਹੀਂ ਸੀਗੀ। ਇਸ ਕਰਕੇ ਨਹੀਂ ਸੀ ਕਿ ਬਾਹਰੋਂ ਮੈਨੂੰ ਆਵਾਜ਼ ਆ ਰਹੀ ਸੀ, ਜਿੱਦਾਂ ਅੱਜ ਭਾਨਾ ਸਿੱਧੂ ਆ ਨਾ, ਉਹ ਅੱਜ ਉਹਦਾ ਕਿਲੋ ਖੂਨ ਵਧਣਾ ਤੁਹਾਡੇ ਕਰਕੇ ਇੱਥੇ ਅੱਜ ਉਹਦਾ 1 ਕਿਲੋ ਖੂਨ ਵਧਣਾ ਭਾਨੇ ਸਿੱਧੂ। ਏਦਾਂ ਮੈਨੂੰ ਵੀ, ਮੈਨੂੰ ਬਾਹਰੋਂ ਆਉਂਦਾ ਸੀ, ਮਹਿਸੂਸ ਹੁੰਦਾ ਸੀ। ਮੈਂ ਕਦੀ ਤੱਕ ਘਬਰਾਇਆ ਨਹੀਂ। ਮੈਂ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਅਸਾਮ ਬੈਠ ਸਕਦੇ ਨੇ, ਤੇਰਾ ਕੀ ਵਿਗੜਦਾ ਵਾ? ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਨੂੰ ਚਾਰ ਪੰਜ ਵਾਰੀ NSA ਲਾ ਕੇ ਤ੍ਰਿਪੁਰਾ, ਅਗਰਤਲਾ, ਵੈਸਟ ਬੰਗਾਲ ਦੇ ਲਾਗੇ ਹਜ਼ਾਰੀਬਾਗ, ਬਿਹਾਰ ਵਿੱਚ ਭੇਜਿਆ ਗਿਆ। ਮੈਂ ਕਿਹਾ ਤੇਰਾ ਕੀ ਜਾਂਦਾ ਵਾ? ਮੇਰੇ ਲਾਗੇ ਇਮਰਾਨ ਖਾਨ ਪ੍ਰਾਈਮ ਮਿਨਿਸਟਰ, ਉਹਦੇ ਤੇ ਝੂਠੇ ਮੁਕੱਦਮੇ ਬਣਾ ਕੇ ਮਲਟੀਪਲ ਕਈ, ਉਹਨੂੰ ਇਲੈਕਸ਼ਨ ਨਹੀਂ ਲੜਨ ਦਿੱਤਾ ਜਾ ਰਿਹਾ, ਉਹਨੂੰ ਕਈ ਮਹੀਨਿਆਂ ਤੋਂ ਨਜ਼ਰਬੰਦ ਕੀਤਾ। ਮੈਂ ਕਿਹਾ ਤੇਰਾ ਕੀ ਜਾਂਦਾ ਵਾ? ਪਰ ਜਿੱਦਣ ਮੈਂ ਕਿਤਾਬ ਪੜ੍ਹੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਟੁੱਟਿਆ, ਐਡਾ ਵੱਡਾ ਰਾਜ ਆ, ਸਾਰਾ ਪਾਕਿਸਤਾਨ ਦਾ ਹਿੱਸਾ, ਜੰਮੂ ਕਸ਼ਮੀਰ, ਹਿਮਾਚਲ, ਕਾਂਗੜਾ, ਸਤਲੁਜ ਤੋਂ ਪਰਲੇ ਪਾਸੇ, ਉਦਣ ਰੋਇਆ ਮੈਂ ਦੋਸਤੋ, ਮੈਂ ਰੋਇਆ ਵਾਂ ਉਦਣ, ਕਿਉਂਕਿ ਮੇਰੇ ਅੱਖਾਂ 'ਚੋਂ ਹੰਝੂ। ਐਡੀ ਅੱਛੀ ਖੂਬਸੂਰਤ ਜਿਹੜਾ ਸਾਡਾ ਰਾਜ ਭਾਗ ਘੜਿਆ ਸੀਗਾ, ਉਹ ਯਾਦ ਰਹੇ, ਉਸ ਰਾਜ ਵਿੱਚ ਸਿੱਖ ਸਭ ਤੋਂ ਘੱਟ ਗਿਣਤੀ ਵਿੱਚ ਸੀਗੇ। ਨੰਬਰ 1 ਤੇ ਮੁਸਲਮਾਨ, ਨੰਬਰ 2 ਤੇ ਹਿੰਦੂ, ਨੰਬਰ 3 ਤੇ ਆਉਂਦੇ ਸੀ ਸਿੱਖ।
ਪਰ ਸਿੱਖਾਂ ਨੂੰ ਮਹਾਰਾਜਾ ਰਣਜੀਤ ਸਿੰਘ ਇੰਨਾ ਇਨਸਾਫ ਦਿੱਤਾ ਉਸਨੇ। ਉਹ ਕਹਿੰਦਾ ਕਿ ਸ਼ਾਇਦ ਮੈਨੂੰ ਰੱਬ ਨੇ ਇੱਕ ਅੱਖ ਦਿੱਤੀ ਆ ਤਾਂ ਕਿ ਮੈਂ ਸਾਰੇ ਵਰਗਾਂ ਨੂੰ ਇੱਕੋ ਹੀ ਨਜ਼ਰ ਦੇ ਨਾਲ ਦੇਖ ਸਕਾਂ। ਮੈਂ ਰੋਇਆ ਉਸ ਦਿਨ। ਇੱਕ ਦਿਨ ਮੈਂ ਜਿਹੜੀ ਹੁਣ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਕਾਹਲੀ ਤਾਂ ਨਹੀਂ ਹੋ ਰਹੀ ਹੈ ਕੋਈ? ਇੱਕ ਦਿਨ ਮੈਂ ਨੈਲਸਨ ਮੰਡੇਲਾ ਦਾ, ਜਦੋਂ ਸਾਊਥ ਅਫਰੀਕਾ ਦਾ ਜਿਹੜਾ ਰਾਸ਼ਟਰਪਤੀ ਬਣਿਆ, 27 ਸਾਲ ਮੇਰੇ ਵੀਰੋ, 27 ਸਾਲ, ਸੋਚ ਕੇ ਦੇਖੋ, 1960 ਚ ਝੂਠਾ ਮੁਕੱਦਮਾ ਬਣਾ ਕੇ ਉਹਨੂੰ ਉਮਰ ਕੈਦ ਦੇ ਦਿੱਤੀ। ਉਹਨਾਂ ਦੇ ਮੂੰਹਾਂ ਤੇ ਪਿਸ਼ਾਬ ਕਰਦੇ ਸੀ ਉਸ ਵਕਤ ਦੇ ਜ਼ਾਲਮ ਗੋਰੇ। 27 ਸਾਲ ਉਸ ਨੂੰ ਕੈਦ ਰੱਖਿਆ। ਜਦੋਂ ਛੱਡਿਆ 1990 ਦੇ ਵਿੱਚ, ਉਹਨੂੰ ਪੱਤਰਕਾਰਾਂ ਨੇ ਬਾਹਰ ਆਣ ਕੇ ਪੁੱਛਿਆ, ਪੱਤਰਕਾਰਾਂ ਨੇ ਬਾਹਰ ਆਣ ਕੇ ਪੁੱਛਿਆ ਕਿ ਹੁਣ ਤੁਸੀਂ ਕੀ ਕਰੋਗੇ? ਜਿਨ੍ਹਾਂ ਨੇ ਜ਼ੁਲਮ ਕੀਤਾ, ਕੀ ਉਹਨਾਂ ਤੋਂ ਬਦਲਾ ਲਓਗੇ? ਉਹ ਕਹਿੰਦਾ ਨਹੀਂ, ਜੋ ਉਹਨਾਂ ਦਾ ਕੰਮ ਸੀਗਾ ਜ਼ਾਲਮਾਂ ਦਾ, ਉਹ ਉਹਨਾਂ ਨੇ ਕੀਤਾ। ਜੋ ਮੇਰੀ ਜ਼ਿੰਮੇਵਾਰੀ, ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ। 4 ਸਾਲ ਬਾਅਦ 1994 ਚ ਜਿਹੜਾ ਸਾਊਥ ਅਫਰੀਕਾ, ਜਿਹੜਾ ਸਭ ਤੋਂ ਅਮੀਰ ਮੁਲਕ, ਜਿਹਦੀਆਂ ਸੋਨੇ ਦੀਆਂ ਕਾਨਾਂ, ਜਿੱਥੇ ਉਹਨਾਂ ਨੂੰ ਗੁਲਾਮ ਬਣਾ ਕੇ ਜਬਰਨ ਕੰਮ ਕਰਾਇਆ ਜਾਂਦਾ ਸੀਗਾ, ਇਕੱਲੇ ਇੱਕ ਬੰਦੇ ਨੇ ਆਪਣਾ ਦੇਸ਼ ਆਜ਼ਾਦ ਕੀਤਾ। ਇਸ ਨੂੰ ਕਹਿੰਦੇ ਨੇ ਲੀਡਰ ਮੇਰੇ ਵੀਰੋ। ਉਹ ਲੀਡਰ ਨਹੀਂ ਜਿਨ੍ਹਾਂ ਨੇ ਸਾਡੇ ਪਾਣੀ ਗਵਾ ਦਿੱਤੇ, ਸਾਡੇ ਚੰਡੀਗੜ੍ਹ ਚਲੇ ਗਿਆ, ਸਾਡੀ ਪੰਜਾਬੀ ਬੋਲਦੇ ਇਲਾਕੇ ਚਲੇ ਗਏ। ਸੋ ਬਹੁਤ ਕੁਝ ਕਰਨ ਵਾਲਾ, ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਨੂੰ ਪਤਾ, 1 ਮਿੰਟ ਪੇਸ਼ੈਂਸ ਰੱਖਿਓ। ਇੱਕ ਪਾਕਿਸਤਾਨ ਨਾਲ ਬਾਰਡਰ ਖੁੱਲਣਾ ਚਾਹੀਦਾ ਸਾਡਾ। ਤੁਸੀਂ ਕਿਸਾਨ ਬੈਠੇ ਹੋ ਸਾਰੇ, ਜਿੰਨਾ ਮਰਜ਼ੀ ਜ਼ੋਰ ਲਾਈ ਚਲੋ, ਜੇ ਪਾਕਿਸਤਾਨ ਦਾ ਪੁਰਾਣਾ ਸੈਂਟਰਲ ਏਸ਼ੀਆ ਦਾ ਰੂਟ, ਪਾਕਿਸਤਾਨ ਤੋਂ ਅੱਗੇ ਅਫਗਾਨਿਸਤਾਨ, ਅੱਗੇ ਈਰਾਨ, ਅੱਗੇ ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ ਕੱਖ ਨਹੀਂ ਉਹਨਾਂ ਦੇ ਕੋਲ ਖਾਣ ਪੀਣ ਨੂੰ। ਆਪਾਂ ਸੜਕ ਰਾਹੀਂ ਦੇ ਸਕਦਾ, ਆਲੂ, ਗੰਨਾ, ਕਣਕ, ਝੋਨਾ, ਸਭ ਦੀ ਬਹੁਤ ਕੀਮਤ ਹੋ ਸਕਦੀ ਹੈ, ਲੇਕਿਨ ਬੰਦ ਕੀਤਾ ਹੋਇਆ। ਇੱਕ ਹੋਰ ਮੇਰਾ ਮਸ਼ਵਰਾ, ਅੱਜ ਪੰਜਾਬ ਦੇ 3 ਕਰੋੜ ਲੋਕਾਂ ਚੋਂ 70 ਲੱਖ ਆਪਣਾ ਨੌਜਵਾਨ ਬਾਹਰ ਚਲੇ ਗਿਆ। ਮੈਂ ਤੇ ਪ੍ਰਤਾਪ ਬਾਜਵਾ ਅਸੀਂ ਮਿਲੇ ਕੁਲਤਾਰ ਸਿੰਘ ਸੰਧਵਾਂ ਨੂੰ ਜਨਵਰੀ 2023 ਵਿੱਚ, ਸੈਸ਼ਨ ਤੋਂ 2 ਮਹੀਨੇ ਪਹਿਲਾਂ। ਮੈਂ ਇੱਕ ਬਿੱਲ ਲੈ ਕੇ ਗਿਆ ਕਿ ਇੱਥੇ ਪੰਜਾਬ ਦੇ ਵਿੱਚ ਕਿਰਪਾ ਕਰਕੇ ਜਿਹੜੇ ਗੈਰ ਪੰਜਾਬੀ ਆਉਂਦੇ ਨੇ, ਅਖੀਰਲਾ ਨੁਕਤਾ ਮੇਰੇ ਵੀਰੋ, ਜਿਹੜਾ ਗੈਰ ਪੰਜਾਬੀ ਆਉਂਦੇ ਨੇ ਪੰਜਾਬ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਨੂੰਨ ਹੈ, ਗੁਜਰਾਤ ਦੇ ਵਿੱਚ ਕਾਨੂੰਨ ਹੈ, ਰਾਜਸਥਾਨ ਦੇ ਵਿੱਚ ਕਾਨੂੰਨ ਹੈ ਕਿ ਗੈਰ ਪੰਜਾਬੀਆਂ ਨੂੰ ਕਿਰਪਾ ਕਰਕੇ ਕੰਮ ਕਰਨ ਆਉਣ, ਲੇਕਿਨ ਇੱਥੇ ਮਾਲਕ ਨਾ ਬਣਾਏ ਜਾਣ, ਇੱਥੇ ਵੋਟਰ ਨਾ ਬਣਾਏ ਜਾਣ। ਇਸ ਬਿੱਲ ਨੂੰ ਭਗਵੰਤ ਮਾਨ ਨੇ ਪਿਛਲੇ 1.5 ਸਾਲ ਦਾ ਠੰਡੇ ਬਸਤੇ ਵਿੱਚ ਪਾਇਆ ਹੋਇਆ ਵਾ। ਜੇ ਇਹ ਕਾਨੂੰਨ ਨਾ ਬਣਿਆ ਮੇਰੇ ਵੀਰੋ, 10, 15, 20 ਸਾਲ ਦੇ ਵਿੱਚ ਸਿੱਖ ਘੱਟ ਗਿਣਤੀ 'ਚ ਹੋਣਗੇ, ਪੱਗਾਂ ਘੱਟ ਦਿਸਣਗੀਆਂ ਔਰ ਆਪਣੀ ਹੋਂਦ ਨੂੰ ਖਤਰਾ ਹੋਵੇਗਾ। ਸੋ ਮੈਂ ਇੱਥੇ ਆਪਣੀ ਗੱਲ ਨੂੰ ਸਮਾਪਤ ਕਰਦਾ। ਤੁਹਾਡਾ ਸਾਰਿਆਂ ਦਾ, ਜੋ ਤੁਸੀਂ ਆਏ ਇਸ ਇਨਸਾਫ ਦੀ ਲੜਾਈ ਵਿੱਚ ਹਿੱਸਾ ਪਾਉਣ ਲਈ, ਤੁਹਾਡਾ ਧੰਨਵਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ। ਬਸ ਭਗਵੰਤ ਤੈਨੂੰ ਸੁਨੇਹਾ ਦੇਣਾ ਸੀ, ਉਹ ਲੋਕਾਂ ਨੇ ਦਿੱਤਾ।